ਮੇਰੀ ਤਰਫੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ ਤੇ ਗੁੱਡ ਮਾਰਨਿੰਗ। ਇਹ ਵੀਡੀਓ ਪੰਜਾਬੀ ਭਾਸ਼ਾ 'ਚ ਹੈ। ਇਹਦਾ ਟਾਈਟਲ ਹੈ ਵੱਖ ਵੱਖ ਦੇਸ਼ਾਂ ਵੱਲੋਂ ਕੰਟਰੈਕਟ ਮੈਰਿਜ ਤੇ ਲੱਗਣ ਵਾਲੇ ਬੈਨ। ਸਭ ਤੋਂ ਮੈਂ ਤੁਹਾਨੂੰ ਪਹਿਲਾਂ ਦੱਸਣਾ ਚਾਹੂੰਗਾ ਕਿ ਇਹ ਸਮੱਸਿਆ ਕਿੱਥੋਂ ਆਈ ਤੇ ਕਿਵੇਂ ਆਈ। ਦੇਖੋ, ਕੀ ਹੈ ਕਿ ਸਾਰੇ ਦੇਸ਼ਾਂ ਦੇ, ਵੱਖ ਵੱਖ ਦੇਸ਼ਾਂ ਦੇ ਕਾਨੂੰਨ ਕਹਿੰਦੇ ਨੇ ਕਿ ਜਦ ਇੱਕ ਦੇਸ਼ ਤੋਂ ਦੂਜੇ ਦੇਸ਼ ਜਾਣ ਵਾਸਤੇ ਕੰਟਰੈਕਟ ਮੈਰਿਜ ਦਾ ਸਹਾਰਾ ਲਿਆ ਜਾਵੇ ਤਾਂ ਉਹਨਾਂ ਦੀ ਉੱਥੇ ਸਜ਼ਾ ਵੀ ਹੋ ਸਕਦੀ ਹੈ, ਉਹਨਾਂ ਨੂੰ ਜੁਰਮਾਨਾ ਵੀ ਲੱਗ ਸਕਦਾ ਹੈ ਤੇ ਉਹਨਾਂ ਦੀ ਡਿਪੋਰਟੇਸ਼ਨ ਵੀ ਹੋ ਸਕਦੀ ਹੈ। ਅਕਸਰ ਆਪਾਂ ਜਦ ਆਪਣੇ ਦੇਸ਼ ਵਿੱਚ ਰਹਿੰਦੇ ਹਾਂ, ਆਪਾਂ ਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਹੁੰਦਾ। ਸਿਰਫ ਆਪਾਂ ਕੀ ਸੋਚ ਕੇ ਚੱਲਦੇ ਹਾਂ ਵੀ ਇੱਥੋਂ ਕੁੜੀ ਮੁੰਡਾ, ਕੁੜੀ ਨੇ ਆਈਲੈਟਸ ਕਰ ਲਈ, ਮੁੰਡੇ ਨੇ ਫੰਡਸ ਦੇ ਦਿੱਤੇ, ਦੋਨੇ ਜਾਣੇ ਕੈਨੇਡਾ ਪਹੁੰਚ ਗਏ। ਜੇਕਰ ਕੈਨੇਡਾ ਦੇ ਵਿੱਚ ਮੌਜੂਦਾ ਕਾਨੂੰਨਾਂ ਨੂੰ ਦੇਖਿਆ ਜਾਵੇ, ਉੱਥੇ ਪੰਜ ਸਾਲ ਇੱਕੋ ਛੱਤ ਦੇ ਥੱਲੇ ਰਹਿਣਾ ਹੁੰਦਾ ਹੈ, ਜਿਹੜਾ ਕਿ ਅਕਸਰ ਫੋਨ ਤੋਂ ਚੈੱਕ ਕੀਤਾ ਜਾ ਸਕਦਾ ਹੈ ਕਿ ਤੁਹਾਡੀ ਲੋਕੇਸ਼ਨ ਕੀ ਹੈ। ਹਰ ਲੜਕ ਜੋ ਕਪਲ ਹੁੰਦਾ ਹੈ, ਉਹਨੂੰ ਸਾਲ ਬਾਅਦ ਇਨਕਮ ਟੈਕਸ ਦੀ ਰਿਟਰਨ ਫਾਈਲ ਕਰਨੀ ਪੈਂਦੀ ਹੈ। ਉਹਨਾਂ ਦਾ ਕ੍ਰੈਡਿਟ ਕਾਰਡ ਹੁੰਦਾ, ਉੱਤੇ ਐਡਰੈਸ ਹੁੰਦਾ ਹੈ। ਬੈਂਕ ਵਿੱਚ ਜਿਹੜਾ ਉਹਦਾ ਖਾਤਾ ਹੁੰਦਾ, ਉਹਦਾ ਐਡਰੈਸ ਹੁੰਦਾ ਹੈ। ਸੋਸ਼ਲ ਇੰਸ਼ੋਰੈਂਸ ਨੰਬਰ ਤੇ ਹੁੰਦਾ ਹੈ ਤੇ ਜਿਹੜੀ ਤੁਸੀਂ ਰਿਟਰਨ ਫਾਈਲ ਕਰਦੇ ਜੀ, ਉਹਦੇ ਤੇ ਐਡਰੈਸ ਹੁੰਦਾ ਹੈ। ਫਿਰ ਮੈਡੀਕਲ ਕਾਰਡ ਦੇ ਉੱਤੇ, ਡਰਾਈਵਿੰਗ ਲਾਇਸੈਂਸ ਦੇ ਉੱਤੇ, ਘੱਟੋ ਘੱਟ ਛੇ ਕਿ ਸੱਤ ਐਸੇ ਡਾਕੂਮੈਂਟ ਨੇ ਜਿਨ੍ਹਾਂ ਤੇ ਤੁਹਾਡਾ ਐਡਰੈਸ ਇੱਕ ਹੋਣਾ ਚਾਹੀਦਾ ਹੈ ਤੇ ਇਨਕਲੂਡਿੰਗ ਤੁਹਾਡੇ ਸੈੱਲ ਫੋਨ ਤੇ ਇੰਟਰਨੈਟ ਦਾ ਬਿੱਲ ਕਿਹਦੇ ਨਾਂ ਤੇ ਹੈ ਤੇ ਕਿਹੜੇ ਐਡਰੈਸ ਤੇ ਜਾ ਰਿਹਾ ਹੈ। ਆਪਣੇ ਬੱਚੇ ਬਾਹਰ ਜਾ ਕੇ ਫਸ ਜਾਂਦੇ ਨੇ। ਜੇਕਰ ਵੈਸਟਰਨ ਕੰਟਰੀ ਵਿੱਚ ਆਪਾਂ ਡਾਈਵੋਰਸ ਕਰਦੇ ਹਾਂ ਤਾਂ ਬਹੁਤ ਵੱਡਾ ਨੁਕਸਾਨ ਹੁੰਦਾ ਹੈ। ਇੰਡੀਆ ਦੇ ਕਾਨੂੰਨ ਮੁਤਾਬਕ ਜਦ ਲੜਕੀ ਤੇ ਲੜਕਾ ਵਿਆਹ ਕਰਦੇ ਨੇ, ਚਾਹੇ ਤੁਸੀਂ ਐਗਰੀਮੈਂਟ ਵੀ ਕਰ ਲਓ, ਤਾਂ ਲੜਕੀ ਲੜਕੇ ਦੇ ਪੇਰੈਂਟਸ ਦੀ ਜੈ ਜ਼ਮੀਨ ਜਾਇਦਾਦ ਵਿੱਚੋਂ ਹਿੱਸੇਦਾਰ ਹੁੰਦੀ ਹੈ। ਕੈਨੇਡਾ 'ਚ ਜਦ ਤੁਹਾਡਾ ਡਾਈਵੋਰਸ ਹੁੰਦਾ ਹੈ, ਤੁਹਾਡੇ ਬੱਚੇ ਵੀ ਅੱਧੋ ਅੱਧ, ਬੈਂਕ ਖਾਤਾ ਵੀ, ਘਰ ਵੀ ਤੇ ਜੋ ਤੁਹਾਡੀਆਂ ਲਾਇਬਿਲਟੀਜ਼ ਨੇ, ਉਹ ਸਾਰੀਆਂ ਅੱਧੋ ਅੱਧ ਕੀਤੀਆਂ ਜਾਂਦੀਆਂ ਨੇ। ਜੇਕਰ ਤੁਸੀਂ ਇੱਥੋਂ ਵਿਆਹ ਕਰਕੇ ਗਏ ਜੀ ਤੇ ਤੁਸੀਂ ਸਰਕਾਰ ਕੋਲੇ ਮੈਰਿਜ ਸਰਟੀਫਿਕੇਟ ਦੀ ਰਜਿਸਟ੍ਰੇਸ਼ਨ ਕਰਾਈ ਹੈ, ਤਾਂ ਜੇ ਉੱਥੇ ਲੜਕਾ ਜਾਂ ਲੜਕੀ ਕਰਜ਼ਾ ਲੈਂਦੇ ਨੇ ਤੇ ਵਾਪਸ ਨਹੀਂ ਦੇ ਸਕਦੇ, ਤਾਂ ਉਹਦੇ ਤੋਂ ਜਿਹੜਾ ਵਾਪਸੀ ਬੈਂਕ ਨੂੰ ਦੇਣ ਲੈਣ ਦੇਣਾ ਹੁੰਦਾ ਹੈ, ਉਹ ਅੱਧੀ ਤੁਹਾਡੀ ਜ਼ਿੰਮੇਵਾਰੀ ਹੁੰਦੀ ਹੈ।
ਜਦੋਂ ਆਪਣੇ ਵਿਦਿਆਰਥੀ ਬਾਹਰ ਜਾ ਕੇ ਡਾਈਵੋਰਸ ਦੇਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਉੱਥੇ ਟੋਟਲੀ ਸਿਸਟਮ ਕੰਪਿਊਟਰਾਈਜ਼ਡ ਹੈ। ਗੌਰਮੈਂਟ ਨੂੰ ਪਤਾ ਹੁੰਦਾ ਹੈ ਕਿ ਵੀ ਇਹ ਬੰਦੇ ਗਲਤ ਇੰਟੈਂਸ਼ਨ ਦੇ ਨਾਲ ਕੈਨੇਡਾ ਆਏ ਸੀ, ਤਾਂ ਉਹ ਤੁਹਾਨੂੰ ਵਾਪਸ ਡਿਪੋਰਟ ਕਰ ਦੇਣਗੇ। ਇਸ ਕਰਕੇ ਇਹ ਕਿਉਂ ਕੀਤੇ ਜਾ ਰਹੇ? ਨੰਬਰ ਇੱਕ, ਕੰਟਰੈਕਟ ਮੈਰਿਜ ਦੇ ਨਾਲ ਮਤਲਬ ਕੀ ਹੁੰਦਾ ਹੈ? ਇੱਕ ਨਾ ਇੱਕ ਫ੍ਰੀ। ਦੂਜਾ, ਬਾਹਰਲੇ ਦੇਸ਼ਾਂ 'ਚ ਰਿਸੈਸ਼ਨ ਹੈ ਤੇ ਉਹ ਇਮੀਗ੍ਰੇਸ਼ਨ ਨੂੰ ਘਟਾਉਣਾ ਚਾਹੁੰਦੇ ਨੇ ਕਿ ਜਾਂ ਤਾਂ ਦੋ ਜਾਣੇ ਜਾਂਦੇ ਸੀ, ਕਿ ਜਾਂ ਦੋ ਦੀ ਜਗ੍ਹਾ ਇੱਕ ਬੰਦਾ ਜਾਊਗਾ। ਡਿਪੈਂਡੈਂਟ ਵੀਜ਼ਾ ਕੀ ਹੁੰਦਾ ਹੈ? ਘਰ ਵਾਲੀ ਨੂੰ ਓਪਨ, ਇੱਕ ਸਪਾਊਸ ਦਾ ਪੜ੍ਹਨ ਜਾਂਦਾ ਹੈ ਜਾਂ ਕੰਮ ਕਰਨ ਜਾਂਦਾ ਹੈ, ਉਹਦੇ ਨਾਲ ਦੇ ਨੂੰ ਓਪਨ ਵਰਕ ਪਰਮਿਟ ਫ੍ਰੀ 'ਚ ਦਿੱਤਾ ਜਾਂਦਾ ਹੈ। ਜੇਕਰ ਤਾਂ ਤੁਸੀਂ ਸਹੀ ਵਿਆਹ ਕਰਾਇਆ ਔਰ ਤੁਸੀਂ ਉੱਥੇ ਜਾ ਕੇ ਇਕੱਠੇ ਰਹਿੰਦੇ ਜੀ, ਤਾਂ ਤਾਂ ਕੋਈ ਸਮੱਸਿਆ ਨਹੀਂ ਹੈ। ਪਰ ਜੇਕਰ ਤੁਸੀਂ ਉੱਥੇ ਜਾ ਕੇ ਅਲੱਗ-ਅਲੱਗ ਰਹਿ ਰਹੇ ਜੀ ਜਾਂ ਡਾਈਵੋਰਸ ਕਰਨ ਦੀ ਇੰਟੈਂਸ਼ਨ ਦੇ ਨਾਲ ਜਾ ਰਹੇ ਜੀ, ਤਾਂ ਅੱਗੇ ਤੋਂ ਇਹ ਖਤਰੇ ਦੀ ਘੰਟੀ ਹੈ। ਇਹਦੇ ਵਾਸਤੇ ਹੁਣ ਮੈਂ ਤੁਹਾਨੂੰ ਦੱਸੂੰਗਾ ਵੀ ਕਿਹੜੀਆਂ-ਕਿਹੜੀਆਂ ਸ਼ਰਤਾਂ ਪੂਰੀਆਂ ਕਰਨੀਆਂ ਹੁੰਦੀਆਂ ਨੇ। ਵੱਖ-ਵੱਖ ਦੇਸ਼ਾਂ ਦੇ ਵੱਖ-ਵੱਖ ਕਾਨੂੰਨ ਨੇ। ਤੁਹਾਨੂੰ ਆਪਦੇ ਸੰਬੰਧਿਤ ਏਜੰਟਸ ਨਾਲ ਗੱਲ ਕਰਨੀ ਪਵੇਗੀ, ਤੁਸੀਂ ਕਿਹੜੇ ਦੇਸ਼ ਜਾ ਰਹੇ ਜੀ ਤੇ ਉਹਦੇ ਉਸ ਦੇਸ਼ ਵਿੱਚ ਇਹਦੇ ਬਾਰੇ ਕੀ ਕਾਨੂੰਨ ਹੈ। ਪਰ ਮੈਂ ਤੁਹਾਨੂੰ ਇੱਕ ਸਮਰੀ ਦੇਵਾਂਗਾ ਜਿਹਦੇ ਕਿ ਮਿਨੀਮਮ ਡਾਕੂਮੈਂਟਸ ਦੀ ਕੀ ਕੀ ਰਿਕੁਆਇਰਮੈਂਟ ਹੈ। ਨੰਬਰ ਇੱਕ, ਤੁਹਾਡੀ ਭਾਰਤ ਵਿੱਚ ਜੇ ਜੇਕਰ ਤੁਸੀਂ ਵਿਆਹ ਕਰਾਉਣਾ ਹੈ ਤਾਂ ਕੁੜੀਆਂ ਦੀ ਉਮਰ ਅਠਾਰਾਂ ਸਾਲ ਹੋਣੀ ਲਾਜ਼ਮੀ ਹੈ ਤੇ ਮੁੰਡਿਆਂ ਦੀ ਉਮਰ ਇੱਕੀ ਸਾਲ ਹੋਣੀ ਲਾਜ਼ਮੀ ਹੈ। ਨੰਬਰ ਦੋ, ਮੈਰਿਜ ਤੁਹਾਡੀ ਰਜਿਸਟਰ ਹੋਣੀ ਚਾਹੀਦੀ ਹੈ। ਦੇਖੋ, ਰਜਿਸਟ੍ਰੇਸ਼ਨ ਦਾ ਮੈਰਿਜ ਇਹ ਨਾ ਸਮਝ ਲਓ ਕਿ ਬਾਹਰ ਤੁਸੀਂ ਜਾ ਕੇ ਡਾਈਵੋਰਸ ਕਰਤਾ। ਜਦ ਤੁਸੀਂ ਦੂਜੇ ਦੇਸ਼ ਜਾਂਦੇ ਤੇ ਕਾਨੂੰਨ ਡਿਫਰੈਂਟ ਹੈ, ਭਾਰਤ ਦਾ ਕਾਨੂੰਨ ਡਿਫਰੈਂਟ ਹੈ। ਨੰਬਰ ਤਿੰਨ, ਜਿਹੜਾ ਇਨਵਾਈਟਿੰਗ ਪਾਰਟਨਰ ਹੈ, ਜਿਹੜਾ ਤੁਹਾਡਾ ਹਸਬੈਂਡ ਜਾਂ ਵਾਈਫ ਬਾਹਰਲੇ ਦੇਸ਼ ਤੋਂ ਹੈ, ਕੀ ਉਹ ਉੱਥੇ ਕਮਾਊ ਪੁੱਤ ਹੈ ਜਾਂ ਨਹੀਂ ਹੈ? ਕੀ ਉਹ ਨਸ਼ਈ ਹੈ? ਕੀ ਉਹ ਸੋਸ਼ਲ ਵੈਲਫੇਅਰ ਦੇ ਉੱਤੇ ਹੈ? ਕੀ ਉਹ ਕਿਸੇ ਬਿਮਾਰੀ ਨਾਲ ਰਿਡਨ ਹੈ? ਇਹਨਾਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਿਆ ਜਾਂਦਾ ਹੈ ਔਰ ਇਹ ਚੀਜ਼ ਛੁਪਾਈ ਨਹੀਂ ਜਾ ਸਕਦੀ, ਕਿਉਂਕਿ ਤੁਹਾਡਾ ਜਿਹੜਾ ਫੈਮਿਲੀ ਡਾਕਟਰ ਹੈ, ਉਹਨੂੰ ਸਿੱਧੇ ਫੋਨ ਕਰਕੇ ਪੁੱਛ ਲਿਆ ਜਾਂਦਾ ਹੈ ਕਿ ਇਹ ਬੰਦਾ ਕੰਮ ਕਰਨ ਦੇ ਕਾਬਲ ਹੈ ਜਾਂ ਨਹੀਂ ਹੈ। ਕੁਝ ਕੰਟਰੀਜ਼ ਵਿੱਚ ਇੰਗਲਿਸ਼ ਦੀ ਟੈਸਟ ਪਾਸ ਕਰਨਾ ਲਾਜ਼ਮੀ ਹੈ, ਬਾਕੀਆਂ 'ਚ ਨਹੀਂ। ਕੁਝ ਦੇਸ਼ਾਂ 'ਚ ਇਹ ਵੀ ਕਾਨੂੰਨ ਹੈ ਕਿ ਜੇ ਤੁਸੀਂ ਆਪਦੀ ਹਸਬੈਂਡ ਜਾਂ ਵਾਈਫ ਨੂੰ ਬੁਲਾਉਣਾ ਹੈ ਕਿ ਕੀ ਤੁਹਾਡੇ ਕੋਲ ਰਿਹਾਇਸ਼ ਦਾ ਲੋੜੀਂਦਾ ਪ੍ਰਬੰਧ ਹੈ ਜਾਂ ਨਹੀਂ ਹੈ।
ਇਨਕਮ ਟੈਕਸ ਦਾ ਸਰਟੀਫਿਕੇਟ ਹੋਣਾ ਚਾਹੀਦਾ ਹੈ, ਜਿਵੇਂ ਕਿ ਇੰਗਲੈਂਡ ਨੇ ਹੁਣੇ ਰੀਸੈਂਟਲੀ ਕੀਤਾ ਹੈ ਕਿ ਤੁਹਾਡੀ ਪਿਛਲੇ ਸਾਲ ਦੀ ਇਨਕਮ ਉਨੱਤੀ ਹਜ਼ਾਰ ਪਾਉਂਡ ਹੋਣੀ ਚਾਹੀਦੀ ਹੈ। ਇਸੇ ਤਰ੍ਹਾਂ ਵੱਖ-ਵੱਖ ਦੇਸ਼ਾਂ ਦੇ ਵੱਖਰੇ ਵੱਖਰੇ ਕਾਨੂੰਨ ਨੇ। ਬੈਂਕ ਦੀ ਸਟੇਟਮੈਂਟ ਹੋਣੀ ਚਾਹੀਦੀ ਹੈ। ਬੈਂਕ ਦੀ ਸਟੇਟਮੈਂਟ ਦਾ ਮਤਲਬ ਇਹ ਨਹੀਂ ਕਿ ਬੈਂਕ 'ਚ ਖਾਤਾ ਖੋਲ੍ਹ ਲਿਆ ਤੇ ਤੁਸੀਂ ਉੱਥੋਂ ਫਰਾਰ ਹੋ ਗਏ। ਬੈਂਕ ਵਿੱਚ ਆਪਰੇਸ਼ਨ ਹੋਣਾ ਚਾਹੀਦਾ ਹੈ, ਕਿਉਂਕਿ ਬਾਹਰਲੇ ਦੇਸ਼ਾਂ 'ਚ ਤਨਖਾਹ ਟੋਟਲੀ ਬੈਂਕ ਰਾਹੀਂ ਹੀ ਟ੍ਰਾਂਸਫਰ ਹੁੰਦੀ ਹੈ ਤੇ ਬੈਂਕ ਦੇ ਰਾਹੀਂ ਤੁਸੀਂ ਖਰਚਾ ਕਰਦੇ ਜੀ। ਤੁਹਾਡੇ ਕੋਲ ਪਾਸਪੋਰਟ ਹੋਣਾ ਚਾਹੀਦਾ ਹੈ, ਏਅਰ ਟਿਕਟ ਲੈਣ ਲਈ ਲੋੜੀਂਦੇ ਫੰਡ ਹੋਣੇ ਚਾਹੀਦੇ ਨੇ। ਤੇ ਕੈਨੇਡਾ 'ਚ ਇੱਕ ਨਵਾਂ ਕਾਨੂੰਨ ਆਇਆ ਸਪਾਊਸ ਵੀਜ਼ੇ ਦੇ ਉੱਤੇ, ਜਿਹੜਾ ਕਿ ਪਹਿਲੀ ਸਤੰਬਰ ਤੋਂ ਬਾਅਦ ਲਾਗੂ ਹੋ ਰਿਹਾ ਹੈ। ਹੁਣ ਤੋਂ ਬਾਅਦ, ਪਹਿਲੀ ਸਤੰਬਰ ਤੋਂ ਬਾਅਦ ਤੁਹਾਨੂੰ ਸਪਾਊਸ ਵੀਜ਼ਾ ਤਾਂ ਹੀ ਮਿਲ ਸਕੇਗਾ ਜੇ ਤੁਹਾਡਾ ਘਰ ਵਾਲਾ ਜਾਂ ਘਰ ਵਾਲੀ ਕੈਨੇਡਾ 'ਚ ਜਾਂ ਤਾਂ ਪੋਸਟ ਗ੍ਰੈਜੂਏਸ਼ਨ ਵਾਸਤੇ ਜਾ ਰਹੇ ਨੇ ਜਾਂ ਪੀ ਐਚ ਡੀ ਕਰਨ ਵਾਸਤੇ ਜਾ ਰਹੇ ਨੇ। ਤੇ ਇਸ ਨੂੰ ਕਾਮਯਾਬ ਕਰਨ ਦੇ ਵਾਸਤੇ ਉਹਨਾਂ ਨੇ ਇੱਕ ਲਾਲਚ ਵੀ ਦਿੱਤਾ ਹੈ ਕਿ ਤੁਸੀਂ ਪੋਸਟ ਗ੍ਰੈਜੂਏਸ਼ਨ ਚਾਹੇ ਇੱਕ ਸਾਲ ਦੀ ਕਰੋ, ਚਾਹੇ ਦੋ ਸਾਲ ਦੀ ਕਰੋ, ਤੁਹਾਨੂੰ ਤਿੰਨ ਸਾਲ ਦਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲੇਗਾ। ਤੇ ਇਸ ਕਰਕੇ ਪਲੱਸ ਕੀ ਹੈ ਕਿ ਤੁਸੀਂ ਸਰੀ ਤੇ ਬਰੈਂਪਟਨ ਸ਼ਹਿਰ 'ਚ ਨਹੀਂ ਜਾਓਗੇ। ਇਹ ਤੀਜੀ ਸ਼ਰਤ ਮੈਂ ਆਪ ਜੀ ਵੱਲੋਂ ਦੱਸੀ ਹੈ, ਉਹਨਾਂ ਦੇ ਲਾਅ ਮੁਤਾਬਕ ਨਹੀਂ ਹੈ। ਹੋਰ ਲੋੜੀਂਦੀ ਜਾਣਕਾਰੀ ਵਾਸਤੇ ਸਾਡੇ ਉੱਪਰ ਦਿੱਤੇ ਗਏ ਫੋਨ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਜਾਣਕਾਰੀ ਹਾਸਲ ਕਰ ਸਕਦੇ ਜੀ। Morning nine A M to five P M, Monday to Friday. Thank you very much. Stay connected with us.